ਸਰਕਾਰ ਨੇ ਸ਼ੁਰੂਆਤ ਕੀਤੀ ਆ ਦੇਰ ਤੇ ਦਰੁਸਤ, ਪਰ ਉਹਦੇ ਵਿੱਚ ਸਰਕਾਰ ਬਹੁਤ ਵੱਡੀਆਂ ਊਣਤਾਈਆਂ ਕਰ ਰਹੀ ਆ। ਸਰਕਾਰ ਜਿੱਥੇ ਤਿੰਨ ਸੌ ਅਠਾਈ ਸਰੂਪਾਂ ਦੇ ਦੋਸ਼ੀਆਂ ਨੂੰ ਪੰਜ ਸਾਲ ਬਾਅਦ ਉਹਦੇ ਤੇ ਐਫ ਆਈ ਆਰ ਦਰਜ ਕਰਦੀ ਆ, ਪਰ ਜਿਹੜੇ ਲੋਕਾਂ ਨੇ ਇਨਸਾਫ ਮੰਗਣ ਵਾਲਿਆਂ ਨੂੰ ਡਾਂਗਾਂ ਨਾਲ ਕੁੱਟਿਆ, ਤਸ਼ੱਦਦ ਕੀਤਾ, ਦਸਤਾਰਾਂ ਰੋਲੀਆਂ, ਈਵਨ ਕਿ ਸਾਡੀਆਂ ਭੈਣਾਂ ਦੇ ਮੂੰਹਾਂ ਵਿੱਚ ਥੁੱਕਣ ਦੀ ਕੋਸ਼ਿਸ਼ ਵੀ ਕੀਤੀ। ਇੱਧਰ ਮੇਰੇ ਸੱਜੇ ਪਾਸੇ ਸਰਦਾਰ ਦਿਲਬਾਗ ਸਿੰਘ ਬੈਠੇ ਆ, ਇਹਨਾਂ ਦਾ ਗੁੱਟ ਵੱਢਿਆ, ਤਰਲੋਚਨ ਸਿੰਘ ਹੁਣਾਂ ਦਾ ਲੱਕ ਫ੍ਰੈਕਚਰ ਕੀਤਾ, ਲਖਬੀਰ ਸਿੰਘ ਮਾਲਮ ਹੁਣਾਂ ਦੀਆਂ ਉਂਗਲਾਂ ਤੋੜੀਆਂ, ਸਰੂਪ ਸਿੰਘ ਭੁੱਚਰ ਦੀ ਬਾਂਹ ਤੋੜੀ, ਸਾਡੇ ਮਹਾਂਕਾਲ ਨਿਹੰਗ ਸਿੰਘ ਆ ਭਰਥ ਤੋਂ, ਉਹਨਾਂ ਦਾ ਹੱਥ ਕੱਟਿਆ ਗਿਆ ਤਿੰਨ ਸੌ ਛੱਬੀ। ਸੋ ਮੇਰਾ ਸਾਡਾ ਕਹਿਣ ਦਾ ਮਸਲਾ ਵੀ ਆਹ ਜਿਹੜੇ ਬੰਦੇ ਇਨਸਾਫ ਮੰਗਦੇ ਸੀਗੇ ਗੁਰੂ ਗ੍ਰੰਥ ਸਾਹਿਬ ਦੇ ਸਰੂਪਾਂ ਦਾ, ਇਹਨਾਂ ਨੂੰ ਛੱਲੀਆਂ ਵਾਂਗੂ ਕੁੱਟਿਆ ਗਿਆ, ਡਾਂਗਾਂ ਨਾਲ ਭੰਨਿਆ ਗਿਆ, ਹੱਡ ਤੋੜੇ ਗਏ। ਤੇ ਅਫਸੋਸ ਤਿੰਨ ਸੌ ਸੱਤ ਦੋ ਕੀਤੀਆਂ ਸਾਡੇ ਤੇ ਉੱਦਣ। ਸਰਕਾਰ ਇਸ ਗੱਲ ਨੂੰ ਨਜ਼ਰਅੰਦਾਜ਼ ਨਾ ਕਰੇ। ਸਰਕਾਰ ਨੂੰ ਚੇਤਾ ਕਰਾਉਣ ਵਾਸਤੇ ਅੱਜ ਅਸੀਂ ਤੁਹਾਨੂੰ ਇਹ ਬੇਨਤੀ ਕਰ ਰਹੇ ਹਾਂ ਕਿ ਸਰਕਾਰ ਸਕਿੱਪ ਕਰ ਰਹੀ ਆ। ਸਰਕਾਰ ਕਿਤੇ ਇਹ ਨਾ ਹੋਵੇ ਕਿ ਜਿੱਦਾਂ ਕੈਪਟਨ ਅਮਰਿੰਦਰ ਸਿੰਘ ਇਹਨਾਂ ਨੂੰ ਬਚਾਉਂਦੇ ਰਹੇ ਆ ਤੇ ਸਰਕਾਰ ਅੱਜ ਆਈ ਵਾਸ਼ ਕਰ ਦੇਵੇ, ਕਿਉਂਕਿ ਮੈਂ ਸਤਿਕਾਰ ਕਰਦਾ ਵਾਂ ਸਰਦਾਰ ਬਲਦੇਵ ਸਿੰਘ ਵਡਾਲਾ ਦਾ, ਜਿਨ੍ਹਾਂ ਨੇ ਪੰਜ ਸਾਲ ਹੋ ਗਏ ਉੱਥੇ ਮੋਰਚਾ ਲਾ ਕੇ ਬੈਠਿਆਂ ਨੂੰ। ਉਹ ਬਹੁਤ ਵੱਡੀ ਗੱਲ ਹੈਗੀ ਆ ਕਿ ਉਹਨਾਂ ਨੇ ਇਸ ਗੱਲ ਨੂੰ ਜੀਂਦੀ ਰੱਖਿਆ ਤੇ ਉਹਨਾਂ ਨੂੰ ਪ੍ਰਾਪਤੀ ਵੀ ਮਿਲੀ ਆ। ਪਰੰਤੂ ਅਸਲ ਗੱਲ ਇਹ ਹੈ ਕਿ ਹੁਣ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾਊਗਾ ਤੇ ਜਿਹੜੇ ਲੋਕਾਂ ਨੇ, ਜਿਨ੍ਹਾਂ ਲੋਕਾਂ ਦੀ ਸ਼ਹਿ ਦੇ ਉੱਤੇ ਇਹਨਾਂ ਗੁਰਸਿੱਖਾਂ ਦੀਆਂ ਡਾਂਗਾਂ ਮਾਰ-ਮਾਰ ਹੱਡ ਤੋੜੇ ਗਏ ਤੇ ਉਲਟਾ ਤਿੰਨ ਸੌ ਸੱਤ ਦੇ ਪਰਚੇ ਕਰਵਾਏ ਗਏ, ਉਹਦੇ ਵਿੱਚੋਂ ਮੈਨੂੰ ਜੇਲ੍ਹ ਰੱਖਿਆ ਗਿਆ, ਬਾਕੀ ਚਲੋ ਜ਼ਮਾਨਤਾਂ ਕਿਸੇ ਤਰ੍ਹਾਂ ਥੋੜ੍ਹਾ ਬਹੁਤਾ ਭੱਜ ਨੱਠ ਕਰਕੇ ਬਚਾਅ ਕਰ ਲਿਆ, ਪਰ ਕੁਝ ਬੰਦੇ ਸਾਡੇ ਜੇਲ੍ਹਾਂ 'ਚ ਵੀ ਰਹੇ, ਸਾਰਾ ਕੁਝ ਹੋਇਆ। ਤੇ ਇਸ ਗੱਲ ਨੂੰ ਸਰਕਾਰ ਨਜ਼ਰਅੰਦਾਜ਼ ਨਾ ਕਰੇ। ਜੇ ਸਰਕਾਰ ਨੇ ਇਹਨੂੰ ਨਜ਼ਰਅੰਦਾਜ਼ ਕੀਤਾ ਤੇ ਸਿੱਖਾਂ ਦਾ ਰੋਹ ਤੇ ਰੋਸ ਓਨਾ ਹੀ ਬਰਾਬਰ ਦਾ ਜਿਹੜਾ ਝੱਲਣ ਦੀ ਭਾਗੀਦਾਰ ਹੋਊਗੀ ਸਰਕਾਰ, ਜਿੰਨਾ ਹੁਣ ਤੱਕ ਅਸੀਂ ਐਸ ਜੀ ਪੀ ਸੀ ਦਾ ਤੇ ਬਾਦਲ ਕੋੜਮੇ ਦਾ ਕਰਦੇ ਰਹੇ ਹਾਂ। ਇਸ ਕਰਕੇ ਇਹੀ ਸਾਡਾ ਅੱਜ ਦਾ ਤੁਹਾਨੂੰ ਇੱਥੇ ਦੱਸਣ ਦਾ, ਸੱਦਣ ਦਾ ਮਤਲਬ ਸੀਗਾ ਕਿ ਜਿਹੜੀ ਸਾਡੇ ਵਾਲੀ ਗੱਲ ਹੈਗੀ ਆ, ਜਿਹੜੀ ਆਈ ਪੀ ਸੀ ਦੀਆਂ ਧਾਰਾਂ 'ਚ ਤਿੰਨ ਸੌ ਛੱਬੀ ਦਾ ਪਰਚਾ ਦਰਜ ਹੋਇਆ ਹੋਇਆ, ਮੈਡੀਕਲ ਦੀ ਰਿਪੋਰਟ ਆ, ਦਿਲਬਾਗ ਸਿੰਘ ਹੁਣਾਂ ਦੀ ਵੀ ਮੈਡੀਕਲ ਦੀ ਰਿਪੋਰਟ ਲੱਗੀ ਆ, ਤਰਲੋਚਨ ਸਿੰਘ ਹੁਣਾਂ ਦੀ ਵੀ ਲੱਗੀ ਆ, ਸਰੂਪ ਸਿੰਘ ਹੁਣਾਂ ਦੀ ਵੀ ਲੱਗੀ ਆ, ਲਖਬੀਰ ਸਿੰਘ ਮਾਲਮ ਦੀ ਵੀ ਲੱਗੀ ਆ, ਬਾਜ ਸਿੰਘ ਦੀ ਵੀ ਲੱਗੀ ਆ, ਬਲਬੀਰ ਸਿੰਘ ਮੁੱਛਲ ਦੀ ਵੀ ਲੱਗੀ ਆ, ਮੇਰੀ ਖੁਦ ਦੀ ਵੀ ਐਮ ਐਲ ਆਰ ਰਿਪੋਰਟ ਲੱਗੀ ਆ, ਪਰ ਉਹਦੇ ਤੇ ਕੁਝ ਨਹੀਂ ਹੋਇਆ। ਉਲਟਾ ਤਿੰਨ ਸੌ ਸੱਤ ਇੱਕ ਸਾਡਿਆਂ ਤੇ ਸਾਰਿਆਂ ਤੇ ਸਾਂਝਾ, ਇੱਕ ਮੇਰੇ ਤੇ ਇਕੱਲੇ ਤੇ।
ਜਿਹੜਾ ਉਹ ਇੱਥੇ ਸੀਗਾ ਸਕੱਤਰ ਇੱਕ ਸੁਖਦੇਵ ਸਿੰਘ ਭੂਰਾ, ਜਿਹੜਾ ਕਹਿੰਦਾ ਕਿ ਮੇਰੇ ਤੇ ਹਮਲਾ ਕੀਤਾ। ਹੁਣ ਸੰਗਤ ਤੇ ਇਹ ਲੋਕ ਉਹਨਾਂ ਦਿਨਾਂ ਵਿੱਚ ਸ਼੍ਰੀ ਦਰਬਾਰ ਸਾਹਿਬ ਕੰਪਲੈਕਸ ਨੂੰ ਕਿਸੇ ਲੀਡਰ ਦੀ ਕੋਠੀ ਵਾਂਗੂ ਬੰਦ ਕਰਦੇ ਰਹੇ ਆ, ਸੰਗਤ ਦਾ ਆਉਣਾ ਜਾਣਾ ਬੰਦ ਕਰਦੇ ਰਹੇ ਆ। ਜੇ ਕੋਈ ਗੁਰਸਿੱਖ ਮੀਡੀਆ ਵਾਲਾ ਆਇਆ ਉਹਦੇ ਤੇ ਵੀ ਕੁੱਟ ਕਟਾਪਾ, ਜੇ ਕੋਈ ਨਿਹੰਗ ਸਿੰਘ ਆਇਆ ਉਹਦੇ ਤੇ ਵੀ ਕੁੱਟ ਕਟਾਪਾ। ਅੰਤ ਵਿੱਚ ਇਹਦਾ ਮੋਰਲ ਇਹ ਨਿਕਲਦਾ ਕਿ ਜਿਹੜੀ ਅਸੀਂ ਮੰਗ ਲੈ ਕੇ ਗੁਰਸਿੱਖ ਆਹ ਕਿਰਤੀ ਗੁਰਸਿੱਖ ਲੱਗੇ ਸੀ, ਉਹ ਅੱਜ ਸੱਚ ਸਾਬਤ ਹੋਈ। ਪਰਚਾ ਹੋਇਆ ਹੋਇਆ ਮਾਨਯੋਗ ਹਾਈ ਕੋਰਟ ਦੇ ਆਦੇਸ਼ਾਂ ਨਾਲ। ਸਰਕਾਰ ਹੁਣ ਇਹ ਗੱਲ ਨਾ ਕਰੇ ਵੀ ਸੌ ਗੰਢਾ ਵੀ ਤੇ ਸੌ ਛਿੱਤਰ ਵੀ। ਹੁਣ ਸਰਕਾਰ ਜਿਹੜੀ ਇਹਦੀ ਸਮਾਂ ਰਹਿੰਦਿਆਂ ਯੋਜਨਾਬੱਧ ਤਰੀਕੇ ਦੇ ਨਾਲ ਜਿੰਨੇ ਲੋਕ ਹੈਗੇ ਆ, ਉਹ 'ਚ ਭਾਵੇਂ ਪ੍ਰਤਾਪ ਸਿੰਘ ਹੋਣ, ਭਾਵੇਂ ਮਹਿੰਦਰ ਸਿੰਘ ਆਹਲੀ ਹੋਣ, ਜਿਹੜੇ ਹਜੇ ਸਕਿਪ ਕੀਤੇ ਹੋਏ ਆ, ਜਿਹੜੇ ਸੋਲਾਂ ਤੇ ਆ ਗਿਆ ਉਹ ਤਾਂ ਆ ਗਿਆ, ਹਜੇ ਬਹੁਤ ਲੋਕ ਹੈਗੇ ਆ ਜਿਹੜੇ ਬੰਦੇ ਬਚੇ ਹੋਏ ਆ ਜਿਨ੍ਹਾਂ ਨੇ ਉੱਥੇ ਗੁੰਡਾਗਰਦੀ ਕੀਤੀ, ਬੁਰਸ਼ਾਗਰਦੀ ਕੀਤੀ, ਦਸਤਾਰਾਂ ਰੋਲੀਆਂ, ਕੇਸਾਂ ਦੀ ਬੇਅਦਬੀ ਕੀਤੀ, ਹੱਡ ਤੋੜੇ, ਐਮ ਐਲ ਆਰ ਦੀਆਂ ਰਿਪੋਰਟਾਂ ਸਾਡੇ ਕੋਲ ਪਈਆਂ। ਜੇ ਸਰਕਾਰ ਨੇ ਇਹ ਗੱਲ ਵੱਲ ਧਿਆਨ ਨਾ ਦਿੱਤਾ ਤੇ ਫੇਰ ਇਹ ਅਧੂਰਾ ਸੱਚ ਹੈਗਾ ਆ ਜਿਹੜਾ ਕੱਲ੍ਹ ਹੋਇਆ ਆ, ਫਿਰ ਇਹ ਅਧੂਰੀ ਗੱਲ ਆ, ਫਿਰ ਇਹ ਪੰਜਾਬ ਦੇ ਵਸਿੰਦੇ ਨੂੰ ਕਿਸੇ ਨੂੰ ਪ੍ਰਵਾਨ ਨਹੀਂ ਹੋਣੀ ਕੱਲ੍ਹ ਵਾਲੀ F I R.
High court ਤੋਂ ਬਾਅਦ ਅ, ਇੰਨਾ ਲੰਮਾ ਸਮਾਂ ਕਿਉਂ ਲੱਗਾ ਜੀ ਅ, ਕਾਰਵਾਈ ਹੋਣ ਤੇ? ਦੋ ਮਹੀਨੇ ਬਾਅਦ ਹੋਈ ਹੈ।
ਦੇਖੋ ਜੀ, ਉਹ ਤਾਂ ਫਿਰ ਚਾਹੁੰਦੇ ਹੀ ਨਹੀਂ ਹੈਗੇ ਸੀਗੇ ਕਰਨੀ, ਬਹੁਤ ਲੰਮਾ ਸਮਾਂ ਇਸੇ ਕਰਕੇ ਲੱਗ ਗਿਆ। ਹੁਣ ਚਲੋ ਬਲਦੇਵ ਸਿੰਘ ਵਡਾਲੇ ਹੁਣੀ ਪੰਜ ਸਾਲ ਦੇ ਬੈਠੇ ਹੋਏ ਆ, ਹੁਣ ਕਿਸਾਨ ਵੀ ਉਹਨਾਂ ਨਾਲ ਰਲੇ ਆ। ਅਸੀਂ ਪਹਿਲਾਂ ਤਾਂ ਜਿੰਨੀਆਂ ਉਹ ਜਥੇਬੰਦੀਆਂ, ਜਿੰਨੇ ਵੀਰ ਆਏ, ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ ਵੀ ਉਹਨਾਂ ਦਾ ਇੱਕ ਇੱਕ ਕਦਮ ਚੱਲਿਆ ਸਿਰ ਮੱਥੇ ਆ। ਕੋਈ ਇੱਕ ਦਿਨ ਨਹੀਂ ਬਹਿ ਸਕਦਾ, ਪੰਜ ਸਾਲ ਬਹਿਣਾ ਬਹੁਤ ਔਖਾ ਹੁੰਦਾ, ਪਰ ਜਿੰਨਾ ਕੁਝ ਹੋਇਆ ਉਹ ਇਹ ਸੰਗਤ ਦੇ ਇਸ ਉਤਸ਼ਾਹ ਨਾਲ ਹੋਇਆ। ਗਾਹੇ ਬਗਾਹੇ ਸਾਡੇ ਸਾਰੇ ਵੀਰ ਇਹ ਵੀ ਕਰਦੇ ਰਹੇ ਆ, ਪਰ ਜਿੰਨਿਆਂ ਨੇ ਹੁਣ ਤੱਕ ਯੋਗਦਾਨ ਕੀਤਾ ਉਹਦਾ ਧੰਨਵਾਦ ਹੈਗਾ। ਤੇ ਜਿਹੜਾ ਲੇਟ ਆ ਉਹ ਤਾਂ ਆਪਾਂ ਨੂੰ ਪਤਾ ਹੀ ਆ ਵੀ ਜੇ ਰੋਈਏ ਨਾ ਤੇ ਮਾਂ ਵੀ ਦੁੱਧ ਨਹੀਂ ਦਿੰਦੀ। ਪਰ ਫਿਰ ਵੀ ਮੈਂ ਇੱਕ ਵਾਰੀ ਫਿਰ ਕਹਿਣਾ ਆ ਕਿ ਸਰਕਾਰ ਨੇ ਜਿੰਨਾ ਕੀਤਾ ਉਹ ਠੀਕ ਕਰ ਲਿਆ ਹੋਇਆ, ਪਰ ਸਕਿਪ ਨਾ ਕਰੇ ਸਰਕਾਰ। ਸਰਕਾਰ ਹੁਣ ਐਫ ਆਈ ਆਰ ਦੋ ਸੌ ਪਚਾਨਵੇਂ ਦੀ ਕਰਕੇ ਸੁਰਖਰੂ ਨਾ ਹੋਵੇ। ਤਿੰਨ ਸੌ ਛੱਬੀ, ਤਿੰਨ ਸੌ ਸੱਤ ਦੇ ਪਰਚੇ ਇਹਨਾਂ ਦੇ ਉੱਤੇ ਹੋਣੇ ਹੈਗੇ ਆ। ਇਹਨਾਂ ਦਾ ਸਾਰੇ ਸਾਡੇ ਬਿਆਨ ਹੋਏ ਪਏ ਆ ਤੇ ਉਹ ਮਤਲਬ ਇਹਨਾਂ ਨੂੰ ਉਹ ਦਬਾ ਕੇ ਰੱਖਿਆ ਹੋਇਆ ਆ, ਕਿਉਂਕਿ ਜਿਹੜੇ ਸੱਜਣ ਕੱਲ੍ਹ ਵਿਧਾਨ ਸਭਾ ਦੇ ਸਪੀਕਰ ਇੱਥੇ ਐਫ ਆਈ ਆਰ ਲੈ ਕੇ ਆਏ ਆ, ਜਿੱਦਣ ਸਾਡੇ ਸੱਟਾਂ ਵੱਜੀਆਂ ਆ, ਸਿੰਘਾਂ ਤੇ ਤਸ਼ੱਦਦ ਹੋਇਆ ਆ, ਇਹ ਹਸਪੀਟਲ ਵਿੱਚ ਪਤਾ ਲੈਣ ਆਏ ਸੀ ਤੇ ਅੱਜ ਉਹਨਾਂ ਨੂੰ ਚੇਤਾ ਭੁੱਲ ਗਿਆ ਇਸ ਗੱਲ ਦਾ। ਇਸ ਕਰਕੇ ਹੀ ਅਸੀਂ ਅੱਜ ਤੁਹਾਡੇ ਰਾਹੀਂ ਆਪਣੀ ਆਵਾਜ਼ ਨੂੰ ਪਹੁੰਚਾਇਆ ਆ। ਨਹੀਂ ਤਾਂ ਵੇਖੋ ਜਿੰਨੇ ਇਹ ਬੈਠੇ ਹੋਏ ਆ, ਇਹ ਕੋਈ ਵੀ ਟਿਕ ਕੇ ਬਹਿਣ ਵਾਲਾ ਨਹੀਂ ਹੈਗਾ। ਸਾਨੂੰ ਪਹਿਲੀ ਜਿਹੜੀ ਸਾਡੀ ਫਸਟ ਪ੍ਰਾਇਓਰਟੀ ਸੀਗੀ ਉਹ ਸੀਗੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਦੋਸ਼ੀਆਂ ਦੇ ਉੱਤੇ ਐਫ ਆਈ ਆਰ ਦਰਜ ਕਰਾਉਣਾ। ਇਸੇ ਲਈ ਸਾਡਾ ਮੋਰਚਾ ਸੀ। ਉਹ ਸਾਡਾ ਕਾਰਜ ਸਫਲ ਹੋ ਗਿਆ। ਉਹਦੇ 'ਚ ਮਹਾਰਾਜ ਨੇ ਸਾਨੂੰ ਸਾਰਿਆਂ ਨੂੰ, ਸਾਨੂੰ ਤੁਹਾਨੂੰ ਇੱਕ ਕਹਿ ਲਓ ਵੀ ਬਖਸ਼ਿਸ਼ ਬਖਸ਼ ਦਿੱਤੀ ਆ।
ਪ੍ਰਾਪਤੀ ਹੋ ਗਈ ਆ। ਹੁਣ ਅਗਲਾ ਸਟੈਪ ਇਹ ਹੀ ਆ ਕਿ ਕਿਉਂਕਿ ਜੇ ਐਫ ਆਈ ਆਰ ਹੋਈ, ਇਨਵੈਸਟੀਗੇਸ਼ਨ ਹੋ ਕੇ ਹੋਈ, ਜੋ ਅਸੀਂ ਮੰਗ ਚੱਕੀ ਸੀ ਉਹ ਸੱਚੀ ਸੀ। ਇਹ ਇਨਵੈਸਟ ਕੱਲ੍ਹ ਦੀ ਐਫ ਆਈ ਆਰ ਇਹ ਗੱਲ ਕਹਿੰਦੀ ਆ ਕਿ ਜਿਹੜੀ ਤੁਹਾਡੀ ਮੰਗ ਸੀ ਉਹ ਸੱਚੀ ਸੀਗੀ, ਦੋਸ਼ੀ ਵਾਕਿਆ ਹੀ ਹੈਗੇ ਸੀ ਤੇ ਐਫ ਆਈ ਆਰ ਦਰਜ ਹੋ ਗਈ। ਹੁਣ ਜਿਹੜੇ ਸ਼ਾਂਤਮਈ ਉੱਥੇ ਮੰਗ ਕਰਦੇ ਸੀ ਉਹਨਾਂ ਤੇ ਤਸ਼ੱਦਦ ਕੀਤਾ, ਉਹਨਾਂ ਦੇ ਨਾਲ ਵਧੀਕੀਆਂ ਕੀਤੀਆਂ, ਉਹਨਾਂ ਨੂੰ ਕਟਹਿਰੇ ਵਿੱਚ ਖੜਾ ਕਰਨਾ ਵੀ ਸਰਕਾਰ ਲਈ ਓਨਾ ਹੀ ਫਰਜ਼ ਆ, ਕਿਉਂਕਿ ਇਹ ਸਾਰੇ ਹੀ ਇਹਨਾਂ ਸਾਡਾ ਕਿਸੇ ਦਾ ਵੱਟ ਬੰਨੇ ਦਾ ਤਾਂ ਰੌਲਾ ਨਹੀਂ ਸੀ, ਉੱਥੇ ਤਾਂ ਬਜ਼ੁਰਗਾਂ ਨੂੰ ਵੀ ਨਹੀਂ ਬਖਸ਼ਿਆ ਗਿਆ। ਤੋ ਇਸ ਕਰਕੇ ਇਹ ਲੜਾਈ ਬੜੇ ਯੋਜਨਾਬੱਧ ਤਰੀਕੇ ਨਾਲ ਪੀਸਫੁਲ ਰਹਿ ਕੇ ਚੱਲੂਗੀ। ਅਸੀਂ ਜੇ ਤਿੰਨ ਸੌ ਅਠਾਈ ਸਰੂਪ ਵਾਲੀ ਗੱਲ, ਸੱਚੇ ਪਾਤਸ਼ਾਹ ਦੀ ਗੱਲ ਨੂੰ ਘਰ ਘਰ ਲੈ ਕੇ ਗਏ ਆ, ਭਾਵੇਂ ਸਾਡੇ ਹੱਡ ਪੁੱਟੇ ਗਏ। ਅੱਜ ਜੇ ਨੀਂਹ ਰੱਖੀ ਗਈ ਸੀ ਤੇ ਉੱਤੇ ਮਹਿਲ ਉਸਾਰਿਆ ਗਿਆ, ਜੇ ਨੀਂਹ ਸੀ ਤੇ ਐਫ ਆਈ ਆਰ ਦਰਜ ਹੋ ਗਈ ਤੇ ਇਹ ਗੱਲ ਤੁਰੀ। ਤੇ ਜੇ ਸਰਕਾਰ ਨੇ ਸਕਿਪ ਕੀਤੀ ਤਸ਼ੱਦਦ ਵਾਲੀ ਗੱਲ, ਸਰਕਾਰ ਨੇ ਗੋਲਮੋਲ ਗੱਲ ਕੀਤੀ, ਇਹ ਗੱਲ ਫਿਰ ਘਰ ਘਰ ਤੱਕ ਚਲੇ ਜਾਏਗੀ। ਕਿਉਂਕਿ ਅਸੀਂ ਨਾ ਸਾਨੂੰ ਬਾਦਲ ਕੋੜਮੇ ਦਾ ਡਰ ਸੀ, ਨਾ ਸਾਨੂੰ ਕਾਂਗਰਸ ਦਾ ਡਰ ਸੀ, ਨਾ ਅਸੀਂ ਉਹਨਾਂ ਨਾਲ ਸੀ, ਨਾ ਅਸੀਂ ਉਹਨਾਂ ਨਾਲ ਆ, ਨਾ ਅਸੀਂ ਇਹਨਾਂ ਨਾਲ ਆ, ਅਸੀਂ ਇਨਸਾਫ ਨਾਲ ਆ। ਜੇ ਇਨਸਾਫ ਦੇਣਗੇ ਤੇ ਅਸੀਂ ਕਹਾਂਗੇ ਸ਼ਾਬਾਸ਼, ਬਹੁਤ ਚੰਗਾ ਕੀਤਾ। ਜੇ ਇਨਸਾਫ ਨਹੀਂ ਦੇਣਗੇ, ਜੇ ਇਹ ਟਾਲ ਮਟੋਲ ਕਰਨਗੇ, ਇਹ ਵੀ ਤਿਆਰ ਰਹਿਣ।
ਅ, ਗੱਲ ਕੱਲੀ ਐਫ ਆਈ ਆਰ ਤੱਕ ਨਹੀਂ ਰਹੇਗੀ। ਕੀ ਲੱਗਦਾ ਕਿ ਇਹ ਜਿਹੜੇ ਤਿੰਨ ਸੌ ਅਠਾਈ ਸਰੂਪਾਂ ਦੀ ਗੱਲ ਸ਼ੁਰੂ ਤੋਂ ਚੱਲੀ ਸੀ, ਉਹ ਉਹਦਾ ਵੀ ਪਤਾ ਲਗਾਇਆ ਜਾਏ ਕਿੱਥੇ ਗਿਆ ਸੀ?
ਵੀਰ ਜੀ, ਗੱਲ ਇਹ ਆ ਵੀ ਇਹੀ ਤਾਂ ਮਸਲਾ। ਇਹ ਹੁਣ ਮੈਂ ਧਾਮੀ ਦੀ ਸਟੇਟਮੈਂਟ ਪੜ੍ਹ ਰਿਹਾ ਸੀਗਾ, ਉਹ ਕਹਿੰਦੇ ਸੀਗੇ ਕਿ ਇਹ ਤਾਂ ਜੀ ਰਿਕਾਰਡ ਦੀ ਹੇਰਫੇਰ ਆ ਤੇ ਇਹ ਸਿੰਘ ਸਾਹਿਬ ਨੇ ਇਹ ਤੇ ਕਾਰਵਾਈ ਕੀਤੀ ਆ। ਸਤਿਕਾਰਯੋਗ ਆ, ਮੇਰੇ ਵੱਡੇ ਭਰਾ ਵਰਗਾ ਹੈਗਾ, ਸਤਿਕਾਰਯੋਗ ਆ। ਮੈਂ ਉਹਨੂੰ ਪੁੱਛਣਾ ਚਾਹੁੰਦਾ ਵੀ ਦਿਖਾਵੇ ਸਿੰਘ ਸਾਹਿਬ ਨੇ ਹੁਣ ਤੱਕ ਕਾਰਵਾਈ ਕੀ ਕੀਤੀ ਹੈ। ਕਿਸੇ ਨੇ ਕੋਈ ਕਾਰਵਾਈ ਨਹੀਂ ਕੀਤੀ, ਕੋਈ ਰਿਕਾਰਡ ਦਾ ਹੇਰਫੇਰ ਨਹੀਂ। ਇਹ ਸਰੂਪ ਜਿਹੜੇ ਗਏ ਨੇ ਅਣ ਅਧਿਕਾਰਤ ਥਾਵਾਂ ਦੇ ਉੱਤੇ, ਜਿੱਥੇ ਪ੍ਰਕਾਸ਼ ਨਹੀਂ ਹੋ ਸਕਦਾ ਉੱਥੇ ਗਏ ਨੇ, ਤੇ ਇਹਨਾਂ ਦੇ ਲੀਡਰਾਂ ਦੇ ਟੈਲੀਫੋਨਾਂ ਤੇ ਗਏ ਨੇ, ਤੇ ਬਾਹਰਲੇ ਦੇਸ਼ਾਂ 'ਚ ਗਏ ਨੇ, ਕੰਟੇਨਰਾਂ ਵਿੱਚ ਰੱਖ ਕੇ ਗਏ ਨੇ, ਬਿਨ ਮਰਜ਼ਾਦਾ ਤੋਂ ਗਏ ਨੇ, ਇੱਥੋਂ ਤੱਕ ਕਾਰਾਂ ਦੀਆਂ ਡਿੱਗੀਆਂ ਵਿੱਚ ਜਾਂਦੇ ਸਰੂਪ ਵੀ ਰੋਕੇ ਗਏ ਨੇ। ਹੁਣ ਵੀ ਮੈਂ ਮੈਨੂੰ ਵਿਦੇਸ਼ ਜਾਣ ਦਾ ਮੌਕਾ ਮਿਲਿਆ, ਵੇਖ ਕੇ ਆਏ ਆ, ਉੱਥੇ ਬਹੁਤ ਬੁਰਾ ਹਾਲ ਆ। ਧੜਾ ਧੜ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਭੇਜੇ ਜਾ ਰਹੇ ਆ, ਬਿਜ਼ਨਸ ਬਣਾਇਆ ਜਾ ਰਿਹਾ, ਵਪਾਰ ਬਣਾਇਆ ਜਾ ਰਿਹਾ। ਇਹ ਵਪਾਰ ਦਾ ਕਾਰਨ ਹੀ ਐਡਾ ਵੱਡਾ ਇਹ ਜਿਹੜਾ ਹੋਇਆ ਆ। ਸੋ ਇਸ ਕਰਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਉੱਤੇ ਸਾਨੂੰ, ਅਸੀਂ ਉਹਨਾਂ ਤੋਂ ਸਾਰੇ ਜਾਣੇ ਅਰਦਾਸ ਕਰਕੇ, ਬੇਨਤੀ ਕਰਕੇ ਸੁੱਖ ਸ਼ਾਂਤੀ ਮੰਗਦੇ ਹਾਂ, ਜ਼ਿੰਦਗੀ ਦੀ ਸਿਹਤ ਮੰਗਦੇ ਹਾਂ, ਪਰ ਅਫਸੋਸ ਆ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਬਿਜ਼ਨਸ ਲਈ ਵਰਤ ਰਹੇ ਹਾਂ।
ਖੋਸਾ ਜੀ, ਜਿਹੜਾ ਕਵਲਜੀਤ ਸਿੰਘ ਦਾ ਸਭ ਤੋਂ ਪਹਿਲਾ ਬਿਆਨ ਹੈ ਸਰਬਜੀਤ ਸਿੰਘ ਵੇਰਕੇ ਦੇ ਜਿਹੜੀ ਪ੍ਰੈਸ ਕਾਨਫਰੰਸ ਹੈ, ਉਹਦੇ ਜੋ ਕਹਿੰਦਾ ਕਿ ਦੋ ਹਜ਼ਾਰ ਦੇ ਕਰੀਬ ਪਾਵਨ ਸਰੂਪ ਜਿਹੜੇ ਆ ਉਹ ਗਾਇਬ ਕੀਤੇ ਗਏ ਨੇ।
ਜੀ ਜੀ,
ਹੁਣ ਜਿਹੜੇ ਉਦਾਹਰਨਾਂ ਤੁਸੀਂ ਦੇ ਰਹੇ ਹੋ ਵਿਦੇਸ਼ ਦੀਆਂ ਤੇ ਜਿਨ੍ਹਾਂ ਦਾ ਹਵਾਲਾ ਤੁਸੀਂ ਦੇ ਰਹੇ ਹੋ ਕਿ ਮੋਬਾਈਲ ਤੇ ਫੋਨ ਤੇ ਜਾਂਦੇ ਰਹੇ ਨੇ, ਪਾਵਨ ਸਰੂਪ ਜਾਂਦੇ ਰਹੇ ਨੇ, ਕਿ ਉਹਨਾਂ ਦਾ ਕੋਈ ਡਾਟਾ ਜਿਹੜਾ ਆ ਤੁਸੀਂ ਨਸ਼ਰ ਕਰ ਸਕਦੇ ਹੋ ਆਉਣ ਵਾਲੇ ਦਿਨਾਂ 'ਚ?
ਜੀ ਜੀ, ਕਾਫੀ ਕੁਛ ਡਾਟਾ ਹੈ ਆ ਹਜੇ ਸਰਦਾਰ ਸਾਹਿਬ, ਤੁਹਾਡੇ ਕੋਲ ਵੀ ਡਾਟਾ, ਤੁਹਾਨੂੰ ਵੀ ਪਤਾ, ਇਹਨਾਂ ਕੋਲ ਵੀ ਆ, ਮੇਰੇ ਕੋਲ ਵੀ ਆ, ਸੁਖਵਿੰਦਰ ਸਿੰਘ ਨਾਗੋਕੇ ਹੁਣਾਂ ਕੋਲ ਵੀ ਆ, ਬਲਦੇਵ ਸਿੰਘ ਵਡਾਲੇ ਹੁਣਾਂ ਕੋਲ ਵੀ ਆ, ਵੇਰਕਾ ਸਾਹਿਬ ਕੋਲ ਵੀ ਆ। ਅਸੀਂ ਤਾਂ ਸਾਨੂੰ ਤੇ ਇਹ ਗੱਲ ਕਿਹਾ ਜਾ ਰਿਹਾ ਸੀ ਹੁਣ ਤੱਕ ਕਿ ਆਪਣਾ ਜੂੜਾ ਨਹੀਂ ਫੜਾਉਣਾ, ਆਪਣਾ ਝੱਗਾ ਨਹੀਂ ਚੱਕਣਾ, ਕੁਝ ਗੱਲਾਂ ਆਪਾਂ ਨਹੀਂ ਕਰ ਸਕਦੇ। ਸਰੂਪ ਤਿੰਨ ਸੌ ਅਠਾਈ ਨਹੀਂ ਹੈਗੇ, ਇਦੋਂ ਕਿਤੇ ਵੱਧ ਆ, ਕਿਤੇ ਹੀ ਵੱਧ ਆ।
ਜੀ।
ਪਰ ਉਹ ਅਸੀਂ ਕਹਿੰਦੇ ਆ ਕਿ ਚਲੋ ਬਾਕੀ ਦਾ ਇਹ ਅੰਦਰ ਬੈਠ ਕੇ ਠੀਕ ਕਰ ਲੈਣ।
ਜੀ।
ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਸੁਪਰਵਿਜ਼ਨ ਵਿੱਚ ਸੈੱਟ ਬਣ ਕੇ ਤਿੰਨ ਸੌ ਅਠਾਈ ਸਰੂਪਾਂ ਦੀ ਗੱਲ ਕਹੀ ਆ, ਜਿਹੜੇ ਬੰਦਿਆਂ ਨੇ ਉਹ 'ਚ ਕੁਤਾਹੀ ਕੀਤੀ ਆ, ਚਾਹੇ ਰੂਪ ਸਿੰਘ ਹੋਣ, ਚਾਹੇ ਮਨਜੀਤ ਸਿੰਘ ਹੋਣ, ਚਾਹੇ ਮਹਿੰਦਰ ਸਿੰਘ ਆਹਲੀ ਹੋਵੇ, ਪ੍ਰਤਾਪ ਸਿੰਘ ਹੋਵੇ, ਕੋਈ ਹੋਵੇ, ਉਹ ਬਖਸ਼ੇ ਨਹੀਂ ਜਾਣੇ ਚਾਹੀਦੇ।
ਇਹ ਕੇਸ ਕਿਤਨਾ ਪੁਰਾਣਾ ਹੋ ਚੁੱਕਾ ਤੁਸੀਂ ਜਾਣਦੇ, ਤੇ ਉਹਦੇ ਤੌਰ ਤੇ ਅਧਿਕਾਰੀਆਂ ਦੀ ਗਲਤੀਆਂ ਤੇ ਉਹਨਾਂ ਨੂੰ ਐਜ ਏ ਸਜ਼ਾ ਵੀ ਜਿਹੜੀ ਹੈ, ਜੋ ਸਾਡਾ ਵਿਧੀ ਵਿਧਾਨ ਕਹਿੰਦਾ, ਇਹਦੇ ਤੇ ਤਾਂ ਸ੍ਰੀ ਅਕਾਲ ਤਖਤ ਸਾਹਿਬ ਨੇ ਜੋ ਦਿਸ਼ਾ ਨਿਰਦੇਸ਼ ਦਿੱਤੇ ਉਹਦੇ ਤਹਿਤ ਅਧਿਕਾਰੀਆਂ ਦੀ ਜਿਹੜੇ ਹੈ ਉਹਨਾਂ ਨੂੰ ਸਜ਼ਾ ਹੋਈ ਹੈ। ਤੇ ਜਿਹੜੀ ਅੱਜ ਐਫ ਆਈ ਆਰ ਦਰਜ ਕੀਤੀ ਗਈ ਹੈ, ਇਹ ਮੈਂ ਪਹਿਲੀ ਗੱਲ ਤਾਂ ਕਹਿੰਦਾ ਇਹ ਜਿਹੜਾ ਲਾਪਤਾ ਸ਼ਬਦ ਵਰਤਦੇ ਆ, ਕੋਈ ਲਾਪਤਾ ਜਿਹੜਾ ਮਹਾਰਾਜ ਦਾ ਸਰੂਪ ਨਾ ਹੋਇਆ ਤੇ ਨਾ ਹੋ ਸਕਦਾ, ਕਿਉਂਕਿ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਤਾਂ ਆਪ ਸਜ਼ਾ ਦੇਣ ਵਾਲੇ ਬੈਠੇ। ਫਿਰ ਵੀ ਸੰਸਾਰਿਕ ਤੌਰ ਤੇ ਅਸੀਂ ਜਿਹੜੇ ਅਧਿਕਾਰੀ ਦੀ ਸੁਪਰਵਾਈਜ਼ ਦੀ ਗਲਤੀ ਸੀ ਉਹਨਾਂ ਨੂੰ ਐਜ ਏ ਦੂਜੇ ਉਦੋਂ ਹੀ ਸਜ਼ਾ ਦੇ ਦਿੱਤੀ ਗਈ ਸੀ। ਤੇ ਇਹ ਜਿਹੜੀ ਸਿਆਸਤ ਆ ਹੁਣ ਖੇਡੀ ਜਾ ਰਹੀ ਹੈ ਨਾ, ਬਾਅਦ ਦੇ ਵਿੱਚ ਪੰਜ ਸੱਤ ਸਾਲ ਬਾਅਦ ਜੇ ਇੱਦਾਂ ਦੀ ਗੱਲ ਕਰਦੇ ਆ, ਇਹ ਮੈਂ ਤਾਂ ਕਹਿੰਦਾ ਕਿ ਇਹ ਇਹ ਮੁੱਖ ਮੰਤਰੀ ਦਿੰਦਾ ਅਸਤੀਫਾ ਜਦੋਂ ਜੇ ਕੋਈ ਇੱਕ ਅਧਿਕਾਰੀ ਗਲਤੀ ਕਰਦਾ ਜਾਂ ਦੂਸਰਾ ਕਰਦਾ, ਕੋਈ ਆਪਣੇ ਤੇ ਜ਼ਿੰਮੇਵਾਰੀ ਲੈਂਦਾ। ਇਹ ਇਹ ਜਿਹੜੀਆਂ ਐਫ ਆਈ ਆਰ ਕੀਤੀਆਂ ਗਈਆਂ ਉਹਨਾਂ ਤੇ, ਇਹ ਸਿਆਸਤ ਤੋਂ ਪ੍ਰੇਰਿਤ ਆ। ਤੇ ਇਹ ਜਿਹੜੀ ਮੈਂ ਕਹਿੰਦਾ ਸਿੱਖ ਸੰਸਥਾਵਾਂ ਦੇ ਵਿੱਚ ਸਿੱਧਾ ਦਖਲ ਆ। ਕੋਈ ਵੀ ਸਰਕਾਰ ਨੇ, ਭਾਵੇਂ ਜਿਹੜੀਆਂ ਸਰਕਾਰਾਂ ਆਈਆਂ, ਕਦੀ ਇੱਦਾਂ ਦਖਲ ਨਹੀਂ ਦਿੰਦੀਆਂ। ਮੈਂ ਅਰਦਾਸ ਕਰਦਾ ਕਿ ਸੁਮੱਤ ਬਖਸ਼ੇ ਜਿਹੜੀ ਅੱਜ ਦੀ ਮੌਜੂਦਾ ਪੰਜਾਬ ਸਰਕਾਰ ਆ, ਤੇ ਕਦੀ ਉਹਨਾਂ ਨੂੰ ਇਹ ਨਹੀਂ ਮਨ 'ਚ ਆਉਂਦਾ ਕਿਸੇ ਦੇ ਜਿਹੜੇ ਆ ਬਣੇ ਹੁਣ ਮਹਾਂ ਪੰਚਾਇਤਾਂ ਕਰਦੇ, ਕਦੀ ਇਹ ਨਹੀਂ ਮਨ 'ਚ ਆਉਂਦਾ ਵੀ ਕਿੱਦਾਂ ਦਾ ਸੋਹਣਾ ਪ੍ਰਬੰਧ ਆ ਤੇ ਕਿੱਦਾਂ ਦੀ ਸਾਂਭ ਸੰਭਾਲ ਆ, ਕਿੱਦਾਂ ਦੇ ਲੰਗਰਾਂ ਦੇ ਪ੍ਰਬੰਧ ਹੈਗੇ, ਕਿੱਦਾਂ ਦੇ ਸਫਾਈ ਦੇ ਪ੍ਰਬੰਧ ਹੈਗੇ, ਕਿੱਦਾਂ ਦੇ ਗੁਰੂ ਰਾਮਦਾਸ ਦੇ ਦਰ 'ਤੇ ਅੰਦਰ ਦੇ ਪ੍ਰਬੰਧ ਹੈਗੇ। ਕਦੀ ਇਹਨਾਂ ਨੇ ਇੱਕ ਸ਼ਬਦ ਕਦੀ ਸੋਭਾ ਲਈ ਨਹੀਂ ਵਰਤਿਆ।
ਤੇ ਆ ਮੈਂ ਕਹਿੰਦਾ ਕਿ ਇਹਨਾਂ ਨੂੰ ਫਿਰ ਵੀ ਅਸੀਂ ਜਿਹੜੀ ਆ ਇਸ ਇਹਦੇ ਤਹਿਤ ਗਿਆਰਾਂ ਤਰੀਕ ਨੂੰ ਅੰਤਰਿਮ ਕਮੇਟੀ ਦੀ ਮੀਟਿੰਗ ਰੱਖੀ ਆ ਪ੍ਰਧਾਨ ਸਾਹਿਬ ਨੇ, ਤੇ ਜਿਹੜੇ ਇਹਨੀ ਐਫ ਆਈ ਆਰ ਦਰਜ ਕਰਾਈ ਉਹਦੇ ਸੰਬੰਧੀ ਸਾਰੀ ਵਿਚਾਰ ਜਿਹੜੀ ਅੰਤਰਿਮ ਕਮੇਟੀ ਵਿੱਚ ਕੀਤੀ ਜਾਏਗੀ।
ਸੱਚਖੰਡ ਸ੍ਰੀ ਦਰਬਾਰ ਸਾਹਿਬ ਪਵਿੱਤਰ ਸਥਾਨ ਹੈ, ਲੱਖਾਂ ਲੋਕਾਂ ਦੀ ਸ਼ਰਧਾ ਆਸਥਾ, ਪਰ ਇਸ ਤਰ੍ਹਾਂ ਜਿਵੇਂ ਆਲੇ ਦੁਆਲੇ ਕਿਤੇ ਬੈਠ ਕੇ ਧਰਨੇ ਦੇਣੇ ਤਾਂ ਸੰਗਤ ਤੇ ਕਿੰਨਾ ਕੁ ਅਸਰ ਪੈਂਦਾ? ਧਰਨੇ ਦੇਣੇ ਨਹੀਂ ਚਾਹੀਦੇ।
ਕਿਉਂਕਿ ਲੰਬੇ ਸਮੇਂ ਤੋਂ ਇਹ ਪੰਥਕ।
ਵੈਸੇ ਤਾਂ ਜੇ ਹਰ ਵਿਧੀ ਵਿਧਾਨ ਸ਼੍ਰੋਮਣੀ ਕਮੇਟੀ ਕੋਲ ਹੈ, ਜੇ ਕੋਈ ਅਧਿਕਾਰੀ ਗਲਤੀ ਕਰਦਾ ਤੇ ਉਹਨੂੰ ਉਹਦੇ ਸਜ਼ਾ ਦੇਣ ਦਾ ਵੀ ਅਧਿਕਾਰ ਪ੍ਰਧਾਨ ਸਾਹਿਬ ਨੂੰ, ਅੰਤਰਿਮ ਕਮੇਟੀ ਨੂੰ ਹੈ। ਤੇ ਜਿਹੜੇ ਇੱਦਾਂ ਦੇ ਪਰਚੇ, ਇਹ ਮੈਂ ਤਾਂ ਕਹਿੰਦਾ ਇਹ ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਦੀ ਆਸਥਾ ਨੂੰ ਸੱਟ ਮਾਰਦੇ, ਸਿੱਖੀ ਸਰੂਪ ਦੇ ਵਿੱਚ ਇਹ ਭੇੜੀਏ ਹੈਗੇ ਆ ਜਿਹੜੇ ਗੁਰੂ ਰਾਮਦਾਸ ਦੇ ਦਰ ਤੇ ਇੱਦਾਂ ਦੀ ਕਾਰਜ ਕਰਦੇ ਆ। ਇਹਨਾਂ ਨੂੰ ਨਹੀਂ ਚਾਹੀਦਾ, ਕਿਉਂਕਿ ਗੁਰੂ ਰਾਮਦਾਸ ਦਾ ਦਰ ਵੱਡਾ। ਮੈਂ ਤਾਂ ਇੱਥੇ ਤੱਕ ਵੀ ਕਹਿੰਦਾ ਜੇ ਕੋਈ ਸਰੂਪਾਂ ਦੀ ਗੱਲ ਕਰਦੇ ਆ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਨੂੰ ਆਪਾਂ ਗੁਰੂ ਮੰਨਦੇ ਹਾਂ ਨਾ, ਤਾਂ ਉਹ ਸਜ਼ਾ ਦੇਣ ਦਾ ਵਾਲਾ ਦਾਤਾ ਤਾਂ ਆਪ ਹੀ ਬੈਠਾ, ਉਹਦੀ ਸਜ਼ਾ ਜਿਹੜੀ ਆ ਉਹ ਸਭ ਤੋਂ ਉੱਤਮ ਆ ਤੇ ਸਭ ਤੋਂ ਵੱਡੀ ਸਜ਼ਾ ਆ। ਇਹ ਜਿਹੜੀਆਂ ਸੰਸਾਰਿਕ ਤੌਰ ਤੇ ਗੱਲਾਂ ਕਰਦੇ ਬਹੁਤ ਛੋਟੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਰਾਤ ਨੂੰ ਜਦ ਮੈਂ ਸੌਣ ਲੱਗਾ ਤਾਂ ਆਖਰੀ ਖਬਰਾਂ ਸੁਣਨ ਤੋਂ ਪਹਿਲਾਂ ਬੜੀ ਪਰੇਸ਼ਾਨੀ ਹੋਈ ਕਿ ਪੰਜਾਬ ਦੀ ਸਰਕਾਰ ਨੇ, ਮਾਨ ਦੀ ਸਰਕਾਰ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਤੇ ਤਿੰਨ ਸੌ ਅਠਾਈ ਸਰੂਪ ਜਿਹੜੇ ਅੱਜ ਤੋਂ ਕਾਫੀ ਦੇਰ ਪਹਿਲਾਂ ਗੁੰਮ ਹੋਏ ਸਨ ਜਾਂ ਛਪੇ ਘੱਟ ਸਨ ਜਾਂ ਡਿਸਟ੍ਰੀਬਿਊਸ਼ਨ ਫਰਕ ਆਇਆ ਸੀ, ਉਸ ਦੇ ਉੱਤੇ ਐਫ ਆਈ ਆਰ ਕਰਾ ਕੇ ਐਸ ਜੀ ਪੀ ਸੀ ਨੂੰ ਔਰ ਸਿੱਖ ਕੌਮ ਨੂੰ ਨਮੋਸ਼ੀ ਕਰਨ ਦਾ ਕਾਰਾ ਜਿਹੜਾ ਮਾਨ ਨੇ ਕੀਤਾ, ਇਹ ਅਤਿ ਨਿੰਦਰਯੋਗ ਹੈ। ਅੱਜ ਤੱਕ ਤਕਰੀਬਨ ਸੌ ਸਾਲ ਹੋ ਗਏ ਨੇ ਐਸ ਜੀ ਪੀ ਸੀ ਨੂੰ ਹੋਂਦ 'ਚ ਆਇਆ, ਕਿਸੇ ਵੀ ਸਰਕਾਰ ਨੇ ਇਹ ਜੁਰਤ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਨਾ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਔਰ ਸਿੱਖਾਂ ਦਾ ਧਾਰਮਿਕ ਪੱਖ ਦਾ ਆਪਣਾ ਮਸਲਾ ਹੈ, ਜਿਹਦੀ ਇਨਕੁਆਇਰੀ ਸ਼੍ਰੋਮਣੀ ਕਮੇਟੀ ਕਰਵਾ ਚੁੱਕੀ ਹੈ ਔਰ ਸਾਰੀ ਗੱਲ ਕਲੀਅਰ ਹੋ ਚੁੱਕੀ ਹੈ। ਔਰ ਉਸ ਤੋਂ ਬਾਅਦ ਇਹ ਕਰਨਾ, ਇਹ ਮੈਂ ਸਮਝਦਾ ਹਾਂ ਕਿ ਜਿਹੜਾ ਮਾਨ ਨੇ ਤਿੰਨ ਸੌ ਪੰਜਾਹ ਸ਼ਹੀਦੀ ਦਿਵਸ ਮਨਾਇਆ ਗੁਰੂ ਤੇਗ ਬਹਾਦਰ ਸਾਹਿਬ ਦਾ, ਔਰ ਉਹਦੇ ਵਿੱਚ ਉਸਨੂੰ ਬੜੀ ਨਮੋਸ਼ੀ ਦੇਖਣੀ ਪਈ ਹੈ। ਨਮੋਸ਼ੀ ਇਸ ਵਾਸਤੇ ਵੀ ਦੇਖਣੀ ਪਈ ਵੀ ਸਮੁੱਚੇ ਸਿੱਖ ਸੰਗਤ ਨੇ ਆਖਿਆ ਆਪ ਤੇ ਗੁਰੂ ਦਾ ਹੁਕਮ ਮੰਨਦਾ ਨਹੀਂ, ਦਾੜ੍ਹੀ ਦੀ ਬੇਅਦਬੀ ਕੀਤੀ ਹੋਈ ਹੈ, ਸਿਰ ਵੀ ਮੁੰਨਿਆ ਹੋਇਆ ਹੈ, ਹੋਰ ਵੀ ਸਭ ਕੰਮ ਹੈਗੇ, ਤੇ ਇਹ ਕਿਵੇਂ ਗੁਰੂ ਦਾ ਉਹ ਬੰਦਾ ਜਿਹੜਾ ਗੁਰੂ ਦਾ ਹੁਕਮ ਨਹੀਂ ਮੰਨਦਾ ਉਹ ਕਿਵੇਂ ਸ਼ਤਾਬਦੀ ਮਨਾ ਸਕਦਾ ਹੈ? ਉਸ ਤੋਂ ਖਿੱਚ ਕੇ ਇਸਨੇ ਕਿਹਾ ਕਿ ਮੈਂ ਇਹ ਜਿਹੜਾ ਹੈਗਾ ਇਹਨਾਂ ਤੇ ਪਰਚਾ ਦਰਜ ਕਰਾਵਾਂ ਤਿੰਨ ਸੌ ਅਠਾਈ ਸਰੂਪਾਂ ਦਾ ਔਰ ਕੋਈ ਆਪਣੀ ਕਿਹੜ ਕਰ ਸਕਾਂ। ਤੇ ਮੈਂ ਕਹਿ ਦੇਣਾ ਚਾਹੁੰਦਾ ਵਾਂ ਕਿ ਸਭ ਤੋਂ ਪਹਿਲਾਂ ਤਾਂ ਤੂੰ ਆਪਣੇ ਤੇ ਪਰਚਾ ਕਰ, ਜਦ ਤੇਰੇ ਰਾਜ ਦੇ ਵਿੱਚ ਮਹਾਰਾਜ ਦੇ ਬਾਣੀ ਦੀ ਬੇਅਦਬੀ ਹੋਈ ਹੈ, ਉਹ ਪਹਿਲੇ ਆਪਣੇ ਤੇ ਪਰਚਾ ਕਰਾ, ਫਿਰ ਉਸ ਤੋਂ ਬਾਅਦ ਦੂਸਰਾ ਕਰੀਂ। ਬਾਕੀ ਇਹ ਮਸਲਾ ਅਕਾਲ ਤਖਤ ਸਾਹਿਬ ਦਾ ਹੈਗਾ, ਤੁਹਾਡਾ ਮਸਲਾ ਨਹੀਂ ਹੈ। ਪਰ ਫਿਰ ਵੀ ਮੈਂ ਕਹਿ ਰਿਹਾ ਜੇ ਤੁਹਾਡੀ ਬੁੱਧੀ ਭ੍ਰਿਸ਼ਟ ਹੋਈ ਹੋਈ ਹੈ ਤਾਂ ਕੋਈ ਗੱਲ ਨਹੀਂ, ਅੱਜ ਤੁਸੀਂ ਕਰ ਲਓ, ਉਹ ਫਿਰ ਜਿਹੜੇ ਤੁਸੀਂ ਆਓਗੇ ਬਾਹਰ ਤੇ ਫਿਰ ਤੁਹਾਡੇ ਤੇ ਹੋਏਗਾ ਸਭ ਕੁਝ। ਜੋ ਤੁਹਾਡੇ ਰਾਜ ਦੇ ਵਿੱਚ ਕਮੀਆਂ ਸਨ, ਹੈ, ਜੋ ਕੁਝ ਉਪਦਰਵ ਹੋ ਰਿਹਾ, ਜੋ ਕੁਝ ਡਾਕੇ ਪੈ ਰਹੇ ਨੇ, ਜੋ ਕੋਈ ਚੋਰੀਆਂ ਹੋ ਰਹੀਆਂ, ਜੋ ਕੋਈ ਨਾ ਜਾਂਦੇ ਬੰਦਿਆਂ ਦੇ ਕਤਲ ਹੋ ਰਹੇ ਨੇ, ਇਹ ਸਾਰੇ ਕੇਸ ਫਿਰ ਤੁਹਾਡੇ ਤੇ ਪੈਣਗੇ। ਮਾਨ ਸਾਹਿਬ, ਅਕਲ ਔਰ ਹੋਸ਼ ਤੋਂ ਕੰਮ ਲੈ ਲਓ, ਉਹ ਇਹ ਤੁਹਾਡੀ ਗੱਲ ਬਿਲਕੁਲ ਪਸੰਦ ਨਹੀਂ ਕਰੇਗੀ, ਇਹ ਮੈਂ ਤੁਹਾਨੂੰ ਦੱਸ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।